ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਸ਼ਬਦ ਕਿਸ ਦੇ ਵਾਸਤੇ ਆਉਂਦੇ ਨੇ, ਇਹ ਵਿਚਾਰ ਆਪਾਂ ਪਿਛਲੇ ਕੁਝ ਦਿਨਾਂ ਤੋਂ ਕਰ ਰਹੇ ਹਾਂ, ਜਿਸ ਦੇ ਵਿੱਚ ਕੱਲ੍ਹ ਤੋਂ ਅਸੀਂ ਸਤਿਗੁਰੂ ਕੋਲੋਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਕੋਈ ਮਨੁੱਖ ਕਿਸੇ ਦੂਸਰੇ ਮਨੁੱਖ ਨੂੰ ਕੋਈ ਦਾਤ ਦੇ ਸਕਦਾ। ਅੱਜ ਦਾ ਪਹਿਲਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਸ ਦੇ ਵਿੱਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਹਿੱਕਸ ਕੀ ਤੂੰ ਆਹੇ ਪਛਾਣੋ ਵੀ ਹਿੱਕ ਕਰ, ਨਾਨਕ ਆਸੜੀ ਨਿਬਾਹੇ ਮਾਨੁਖ ਪਰਥਾਈ ਲਜੀਵ ਦੋ। ਹਿੱਕਸ ਕੀ ਤੂੰ ਆਹੇ, ਬਸ ਇੱਕ ਉਹਨੂੰ ਮਿਲਣ ਦੀ ਤਾਂਘ ਰੱਖ, ਆਸ ਰੱਖ, ਇਹ ਮਨ 'ਚ ਇੱਕੋ ਇੱਛਾ ਹੋਵੇ ਵੀ ਇੱਕੋ ਨੂੰ ਮਿਲਣਾ, ਬੰਦੇ ਬੰਦੇ ਦਰ ਦਰ ਤੇ ਨਾ ਭਟਕਦਾ ਫਿਰ। ਪਛਾਣੋ ਵੀ ਹਿੱਕ ਕਰ, ਔਰ ਉਸ ਇੱਕ ਦੀ ਹੀ ਪੂਰੀ ਪਛਾਣ ਕਰ ਲੈ, ਉਹੀ ਪੂਰਾ ਸਮਰੱਥ ਹੈ। ਬੰਦੇ ਬੰਦੇ ਦੇ ਪਿੱਛੇ ਤੁਰੀ ਫਿਰਨਾ ਬਗੈਰ ਜਾਣੇ ਕਿ ਉਹਦੀ ਕਿੰਨੀ ਸਮਰੱਥ ਹੈ, ਬਗੈਰ ਪਛਾਣੇ ਵੀ ਉਹਦੇ ਵਿੱਚ ਕੋਈ ਸਾਡੇ ਨਾਲੋਂ ਅਲੱਗ ਚੀਜ਼ ਹੈ ਕੋਈ, ਬਸ ਕੱਪੜੇ ਵੇਖ ਕੇ ਤੇ ਤੁਰ ਪੈਣਾ ਵੀ ਹਾਂ ਜੀ ਇਹਨੇ ਆਹ ਲਿਬਾਸ ਪਾਇਆ ਹੋਇਆ, ਇਹ Brahmgiani ਹੈ, ਇਹ ਮਹਾਂਪੁਰਖ ਹੈ। ਸਤਿਗੁਰੂ ਸਮਝਾਉਂਦੇ ਨੇ, ਨਾਨਕ ਆਸੜੀ ਨਿਬਾਹੇ ਮਾਨੁਖ ਪਰਥਾਈ ਲਜੀਵ ਦੋ। ਉਹਦੀ ਪਛਾਣ ਕਰ ਲੈ ਜਿਹੜੀਆਂ ਤੇਰੇ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਭਾਵ ਪਰਮਾਤਮਾ ਦੇ ਦਰ ਤੇ ਸਿਰਫ ਜਾ, ਹੋਰ ਕਿਧਰੇ ਨਾ ਭਟਕ। ਉਹ ਤੇਰੀਆਂ ਸਾਰੀਆਂ ਆਸਾਂ ਪੂਰੀਆਂ ਕਰਨ ਦੇ ਕਾਬਲ ਹੈ, ਸਮਰੱਥ ਹੈ। ਮਾਨੁਖ ਪਰਥਾਈ ਲਜੀਵ ਦੋ। ਜੇ ਮਨੁੱਖਾਂ ਦੇ ਪਿੱਛੇ ਤੁਰਿਆ ਫਿਰੇਂਗਾ ਤੇ ਤੈਨੂੰ ਸ਼ਰਮਿੰਦਾ ਹੋਣਾ ਪਏਗਾ। ਜੇ ਮਨੁੱਖਾਂ ਤੇ ਆਸ ਰੱਖੀ ਰੱਖੇਂਗਾ ਵੀ ਉਹ ਤੇਰਾ ਕੋਈ ਸਵਾਰ ਦੇਣਗੇ ਤੇ ਤੈਨੂੰ ਸ਼ਰਮਿੰਦਾ ਹੋਣਾ ਪਏਗਾ। ਉਸ ਇੱਕ ਅਕਾਲ ਪੁਰਖ ਨਾਲ ਸਿਰਫ ਜੁੜ, ਮਨੁੱਖਾਂ ਦੇ ਪਿੱਛੇ ਨਾ ਭਟਕ। ਅੱਜ ਦਾ ਦੂਸਰਾ ਪ੍ਰਮਾਣ ਵੀ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੂਖ ਮੰਗਲ ਕਲਿਆਣ ਜਿਸੈ ਘਰ, ਤਿਸ ਹੀ ਸਰਣੀ ਪਾਈਐ, ਤਿਸੈ ਤਿਆਗ ਮਾਨੁਖ ਜੋ ਸੇਵਾ, ਤੋ ਲਾਜ ਲੋਨ ਹੋਏ ਜਾਈਐ।
ਉਹ ਪਰਮਾਤਮਾ ਜਿਹਦੇ ਘਰ ਦੇ ਵਿੱਚ ਸਾਰੇ ਸੁੱਖ ਨੇ, ਸਾਰੇ ਮੰਗਲ ਨੇ, ਕਲਿਆਣ ਹੈ, ਸਾਰਿਆਂ ਦਾ ਭਲਾ ਕਰਨ ਦਾ ਸਮਰੱਥਾ ਹੈ। ਤਿਸ ਕੀ ਸਰਣੀ ਪਾਈਐ, ਉਹਦੀ ਸ਼ਰਨ 'ਚ ਹੀ ਰਹਿ, ਉਹਨੂੰ ਛੱਡ ਕੇ ਨਾ ਕਿਤੇ ਹੋਰ ਜਾਈਂ, ਕਿਧਰੇ ਹੋਰ ਨਾ ਭਟਕੀ, ਕਿਤੇ ਮਨੁੱਖਾਂ ਦੇ ਪਿੱਛੇ ਨਾ ਫਿਰਦਾ ਰਹੀਂ। ਔਰ ਸਤਿਗੁਰੂ ਨੇ ਇੱਥੇ ਚੇਤਾਵਨੀ ਦੇ ਦਿੱਤੀ ਹੈ, ਤਿਸੈ ਤਿਆਗ ਮਾਨੁਖ ਜੋ ਸੇਵੋ। ਉਹਦਾ ਆਸਰਾ ਛੱਡ ਕੇ ਤੇ ਕਿਸੇ ਮਨੁੱਖ ਦੇ ਪਿੱਛੇ ਜਿਹੜੇ ਫਿਰਦੇ ਨੇ, ਜਿਹੜੇ ਮਨੁੱਖਾਂ ਕੋਲੋਂ ਕੁਝ ਆਸਾਂ ਰੱਖੀ ਫਿਰਦੇ ਨੇ, ਮਨੁੱਖਾਂ ਦੀ ਖੁਸ਼ਾਮਦ ਕਰਦੇ ਫਿਰਦੇ ਨੇ, ਤਾਂ ਉਹ ਲਾਜ ਲੋਨ ਹੋਏ ਜਾਈਐ, ਫਿਰ ਸ਼ਰਮਸਾਰ ਹੋਣਾ ਪਏਗਾ ਤੈਨੂੰ। ਮਤ ਇਸ ਭੁਲੇਖੇ ਦੇ ਵਿੱਚ ਰਹਿ ਕੇ ਕੋਈ ਮਨੁੱਖ ਤੇਰੇ ਕੋਈ ਆਸ ਪੂਰੀ ਕਰ ਸਕਦਾ ਹੈ, ਉਹ ਤੈਨੂੰ ਕੋਈ ਦਾਤ ਦੇ ਸਕਦਾ ਹੈ। ਸਤਿਗੁਰੂ ਨੇ ਨਿਰਣਾ ਕਰਕੇ ਦੱਸ ਦਿੱਤਾ ਹੈ ਬਿਲਕੁਲ। ਹੁਣ ਗੱਲ ਤੇ ਤਾਂ ਹੈ ਜੇ ਅਸੀਂ ਸਮਝੀਏ, ਸਾਨੂੰ ਅਕਾਲ ਪੁਰਖ ਤੇ ਪੂਰਾ ਭਰੋਸਾ ਹੋਵੇ। ਸਾਨੂੰ ਤਾਂ ਮਨੁੱਖਾਂ ਤੇ ਭਰੋਸਾ ਜ਼ਿਆਦਾ ਹੋ ਗਿਆ ਅਕਾਲ ਪੁਰਖ ਨਾਲੋਂ, ਜਾਂ ਕੁਝ ਐਸਾ ਅਸੀਂ ਸਮਝ ਲਿਆ ਕਿ ਕੋਈ ਦਲਾਲ ਹੈਗੇ ਨੇ ਵਿੱਚ ਜਿਹੜੇ ਪਰਮਾਤਮਾ ਨੂੰ ਪ੍ਰਸੰਨ ਕਰਨ ਦੇ ਵਿੱਚ ਸਾਡੀ ਸਹਾਇਤਾ ਕਰ ਸਕਦੇ ਨੇ। ਅਸੀਂ ਕੁਝ ਮਨੁੱਖਾਂ ਨੂੰ ਇੰਨੇ ਮਾਨ ਦੇ ਦਿੱਤਾ, ਇੰਨਾ ਸਤਿਕਾਰ ਦੇ ਦਿੱਤਾ ਕਿ ਇਹਦੇ ਕੋਲ ਉਹ ਗੈਬੀ ਤਾਕਤਾਂ ਨੇ ਜਿਹੜੀਆਂ ਪਰਮਾਤਮਾ ਦੇ ਕੋਲ ਨੇ। ਪਰਮਾਤਮਾ ਤੇ ਆਪਣੀਆਂ ਤਾਕਤਾਂ ਆਪਣੇ ਕੋਲ ਹੀ ਰੱਖਦਾ, ਉਹਨੇ ਤੇ ਕਿਸੇ ਨੂੰ ਵੰਡੀਆਂ ਨਹੀਂ। ਉਹਨੇ ਸਾਨੂੰ ਸਾਰਿਆਂ ਨੂੰ ਹੀ ਉਹ ਤਾਕਤਾਂ ਦਿੱਤੀਆਂ ਹੋਈਆਂ ਨੇ ਜਿਹੜੀਆਂ ਦੇਣ ਵਾਲੀਆਂ ਨੇ। ਹੁਣ ਇਹੀ ਗੱਲ ਜਿਹੜੀ ਹੈ ਨਾ, ਗੁਰੂ ਰਾਮਦਾਸ ਪਾਤਸ਼ਾਹ ਸਾਨੂੰ ਅਗਲੇ ਫਰਮਾਨ ਦੇ ਵਿੱਚ ਸਮਝਾਉਂਦੇ ਨੇ, ਬਖਸ਼ਿਸ਼ ਕਰਦੇ ਨੇ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਸਾਡੇ ਸਮਝਣ ਦੇ ਵਿੱਚ ਹੀ ਫਰਕ ਹੈ। ਸਤਿਗੁਰ ਤੇ ਬਾਰ-ਬਾਰ ਸਾਨੂੰ ਉਹੀ ਗੱਲਾਂ ਸਮਝਾਉਂਦੇ ਨੇ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਫਿਰ ਉਸ ਇੱਕ ਦਾਤੇ ਦੇ ਮਗਰ ਲੱਗਣਾ, ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਬਸ ਉਹਦੀ ਸ਼ਰਨ 'ਚ ਰਹੋ, ਉਹਦੇ ਸੇਵਾ ਕਰ, ਉਹਦੇ ਅੱਗੇ ਜੋਦੜੀ ਕਰ। ਹਰ ਇੱਕੋ ਦਾਤਾ ਮੰਗੀਐ, ਜੋ ਮੰਗਣਾ ਹੀ ਉਹਦੇ ਕੋਲੋਂ ਮੰਗਣਾ। ਔਰ ਸਤਿਗੁਰੂ ਇੱਥੇ ਗਰੰਟੀ ਨਾਲ ਕਰ ਰਹੇ ਨੇ, ਮਨ ਚਿੰਦਿਆ ਪਾਈਐ, ਜੋ ਤੇਰੀਆਂ ਮਨ ਦੀਆਂ ਇੱਛਾ ਨੇ ਸਾਰੀਆਂ ਪੂਰੀਆਂ ਕਰ ਦੇਗਾ, ਉਹਦੇ ਕੋਲ ਮੰਗ ਕੇ ਤਾਂ ਵੇਖ, ਉਹ ਤੇ ਪੂਰਨ ਵਿਸ਼ਵਾਸ ਤੇ ਲਿਆ। ਵਿਅਕਤੀਆਂ ਦੇ ਪਿੱਛੇ ਭਟਕਣਾ ਤੇ ਬੰਦ ਕਰ।
ਔਰ ਸਤਿਗੁਰੂ ਨੇ ਇੱਥੇ ਫਿਰ ਉਹੀ ਗੱਲ ਜਿਹੜੀ ਹੈ ਨਾ, ਜਿਹੜੀ ਗੁਰੂ ਅਰਜਨ ਪਾਤਸ਼ਾਹ ਨੇ ਸਾਨੂੰ ਸਮਝਾਈ ਸੀ, ਇੱਥੇ ਗੁਰੂ ਰਾਮਦਾਸ ਪਾਤਸ਼ਾਹ ਵੀ ਉਹੀ ਸਮਝਾ ਰਹੇ ਨੇ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਦੂਜੇ ਅੱਗੇ ਹੱਥ ਅੱਡਣੇ, ਦੂਜੇ ਅੱਗੇ ਝੋਲੀਆਂ ਫੈਲਾਣੀਆਂ, ਇਹਦੇ ਨਾਲੋਂ ਤਾਂ ਸ਼ਰਮ ਨਾਲ ਮਰ ਜਾ। ਤੇਰੇ ਵਰਗਾ ਮਨੁੱਖ ਹੈ ਜਿਹਦੇ ਅੱਗੇ ਖਲੋ ਕੇ ਤੂੰ ਉਹਦੇ ਪੈਰਾਂ ਦੇ ਮੱਥੇ ਵੀ ਟੇਕੀ ਜਾਂਦਾ, ਉਹਦੇ ਅੱਗੇ ਝੋਲੀਆਂ ਵੀ ਫੈਲਾ ਕੇ ਬੈਠਾ, ਉਹਦੇ ਅੱਗੇ ਜੋਦੜੀਆਂ ਵੀ ਕਰੀ ਜਾਂਦਾ, ਉਹਦੇ ਉੱਤੇ ਆਸਾਂ ਰੱਖੀ ਬੈਠਾ, ਉਹਦੇ ਕੋਲੋਂ ਮਰ ਜਾ ਸ਼ਰਮ ਨਾਲ ਇਹਦੇ ਨਾਲ। ਗੁਰਬਾਣੀ ਨੂੰ ਸਮਝੀਏ, ਵਿਚਾਰੀਏ, ਕਿਤੇ ਨਹੀਂ ਭਟਕਣਾ ਪਏਗਾ, ਫਿਰ ਸਾਰੀਆਂ ਭਟਕਣਾਂ ਮੁੱਕ ਜਾਣਗੀਆਂ। ਫਿਰ ਇੱਕ ਗੱਲ ਦੀ ਪੂਰਨ ਸਮਝ ਲੱਗ ਜਾਏਗੀ ਵੀ ਉਹ ਇੱਕ ਦਾਤਾ ਹੈ ਔਰ ਉਹਦੇ ਕੋਲੋਂ ਤਾਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਉਹ ਤਾਂ ਸਭ ਸਾਡੇ ਘਟ ਘਟ ਕੇ ਪਟ ਪਟ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਦਇਆ ਦ੍ਰਿਸ਼ਟ ਕਰ ਫੂਲਾ। ਤੇ ਸਾਰਿਆਂ ਤੇ ਦਇਆ ਕਰਦਾ ਹੈ। ਆਓ ਅਸੀਂ ਵੀ ਉਹਦੀ ਸ਼ਰਨ ਦੇ ਵਿੱਚ ਰਹੀਏ, ਹੋਰ ਕਿਧਰੇ ਨਾ ਭਟਕੀਏ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।